ਨਾਨੀ ਨੇ ਮਾਮੀ ਨੇ ਕੋਈ ਸੂਟ ਸਾਟ ਨਹੀਂ ਦਿੱਤਾ ਤੈਨੂੰ?
ਸੂਟ ਤੇ ਮੈਨੂੰ ਦਿੱਤਾ, ਆਹ ਦੇਖ।
ਅੱਛਾ ਕਿ
ਕੱਲ ਮੌੜ ਮੰਡੀ ਗਏ ਸੀਗੇ।
ਅੱਛਾ, ਮੈਂ ਤਾਂ ਆਖਿਆ ਉੱਥੋਂ ਸੇਲ ਚੋਂ ਨਾ ਲੈਤਾ ਹੋਵੇ।
ਹਾਂ, 1000 ਰੁਪਏ ਦਾ ਸੂਟ ਲਿਆ ਕੇ ਦਿੱਤਾ। ਮੈਂ ਕਿਹਾ ਹਾਂ, ਮੈਂ ਕਿਹਾ ਆਪਣੇ ਨਾ ਇੱਥੇ ਲੈਸਾਂ ਲੂਸਾਂ ਮਿਲਦੀਆਂ ਨੀ, ਲੈਸ ਵੀ ਲਿਆਈ।
1000 ਦਾ? ਅੱਛਾ, ਲੈਸਾਂ ਤਾਂ ਆਪਣੇ ਵਾਧੂ ਮਿਲਦੀਆਂ, ਉਹ ਕਰਮ ਸੇ ਕੇ ਦੁਕਾਨ ਤੋਂ ਮਿਲਦੀਆਂ ਕਰ।
ਕਰਮ ਸੇ ਆ ਕੇ ਨਾ ਵਧੀਆ ਨੀ ਮਿਲਦੀਆਂ, ਫੁੱਲਾਂ ਵਾਲੀਆਂ ਲਿਆਈ।
ਅੱਛਾ, ਤੇ ਆਹ ਦੋ ਭਾਂਤਾ ਦੁਪੱਟਾ ਕਰਾਤਾ ਹੈ।
ਹੂੰ।
ਚੱਲ ਵਧੀਆ।
ਦੇ ਵੀ ਲੈਸ ਮੜੀ ਆਏ।
ਹਾਂ, ਸੋਹਣਾ ਸੂਟ ਤਾਂ। ਤੇ ਹੋਰ ਫਿਰ ਤੇਰੇ?
ਲੈਸ ਮੈਂ ਇਹਦੇ ਵਰਗੀ ਲਈ, ਮੈਂ ਕਿਹਾ ਇਹ ਰੰਗ ਉਹ ਆ ਗੂੜਾ ਹਨਾ, ਆ ਫਿੱਕਾ, ਮੈਂ ਫਿੱਕਾ ਦੇ ਦੋ ਬਈ।
ਹਾਂ, ਚੱਲ ਚੰਗਾ ਹੋ ਗਿਆ ਜਿਹੜਾ ਤੈਨੂੰ ਚੰਗਾ ਲੱਗਿਆ, ਵਧੀਆ ਹੈ।
ਹੋਰ ਨਾਨੀ ਤਾਂ ਮਹਿੰਗੀ ਦਵਾਉਣ ਸੀ, ਮੈਂ ਕਿਹਾ ਇੰਨੇ ਪੈਸੇ ਹੁਣ ਕਿਰਾਏ ਜੋਗਰੀ ਹੋਣਗੇ, ਕੱਲ ਨੂੰ ਜਾਣਾ ਗਾ ਕਿਤੇ।
ਤੇ ਹੋਰ ਫਿਰ? ਇੱਕ ਵਿਚਾਰੀ ਨੂੰ 1500 ਪੈਨਸ਼ਨ ਦਾ ਹੀ ਮਿਲਿਆ ਹੋਊ।
ਹੋਰ
ਤੇਰੇ ਮਾਮੇ ਨੇ ਨੀ ਦਿੱਤੇ ਫਿਰ ਆਉਂਦੀ ਨੂੰ?
ਕੀ ਹਾਂ, ਦਿੱਤੇ ਸੀ ਮਾਮੇ ਨੇ ਵੀ ਮੈਨੂੰ 1500।
ਅੱਛਾ, ਤੇ ਚੱਲ ਵਧੀਆ ਫਿਰ ਤਾਂ, ਮਾਮੇ ਨੇ ਤਾਂ ਵਧੀਆ, ਮਾਮੀ ਦੇ ਸਾਹਮਣੇ ਤਾਂ ਨੀ ਦਿੱਤੇ ਹੋਣੇ, ਚੋਰੀਆਂ ਦਿੱਤੇ ਹੋਣਗੇ।
ਹੂੰ। ਚੋਰੀ ਉਹ ਦਿੱਤੇ ਆ, ਆਖ ਦਿੰਦੀ ਵੀ ਤੂੰ ਇਹਨੂੰ ਤਾਂ ਲਿਆ ਲਿਆ ਦੇ ਦਿੰਦਾ, ਜਵਾਕਾਂ ਬਿਨਾਂ ਸਰਦੇ ਨੀ ਭਾਈ।
ਅੱਛਾ, ਤੇ ਫਿਰ ਹੋਰ ਤੇਰੀ ਮਾਮੀ ਕੋਈ ਬਣਾ ਦਿੰਦੀ ਸੀ ਤੈਨੂੰ ਚੀਜ਼ ਖਾਣ ਪੀਣ ਨੂੰ?
ਹਾਂ, ਕਿਹੜੀ ਚੀਜ਼ ਆਪ ਬਣਾਉਣੀ ਪੈਂਦੀ ਸੀ।
ਅੱਛਾ।
ਨਾਨੀ ਨੂੰ ਵੀ ਨੀ ਦਿੰਦੀ ਸੀ ਰੋਟੀ ਤਾਂ, ਖਾ ਕੇ ਆਪਦੀਆਂ ਮੁੜ ਕੇ ਕਹਿੰਦੀ ਇੱਕ ਪਈ ਆ ਖਾ ਲਓ।
ਅੱਛਾ,
ਮੰਮੀ ਕਿੱਥੇ ਆ?
ਮੰਮੀ ਤਾਂ ਤੇਰੀ ਭੂਆ ਹੋਰਾਂ ਦੇ ਲੀੜੇ ਲੈਣ ਗਈ ਹੈਗੀ, ਤੇਰੀ ਭੂਆ ਆਉਣਗੀਆਂ ਪਰਸੋਂ ਦੋਨੇ।
ਅੱਛਾ। ਮੈਂ ਭੂਆ ਹੋਰਾਂ ਨੂੰ ਨਾਲ ਹੀ ਲੈ ਜਾਂਦੇ ਨਾ ਫਿਰ।
ਤੇ ਉਹ ਤੇਰੀ ਚਾਚੀ ਲੈ ਗਈ ਨਾਲ। ਉਹ ਕਹਿੰਦੀ ਚੱਲ ਮੈਂ ਲਿਆਉਂਗੀ, ਐਂ ਕਰ ਤੇਰੀ ਮੰਮੀ ਨੀ ਕਰਦੀ, ਉਹ ਤਾਂ ਸੋਹਣੀ ਲਿਆਊਗੀ ਸੂਟ।
ਹਾਂ।
ਕਹਿੰਦੀ ਕਿ ਗਈ ਆ ਮੈਨੂੰ, ਕਹਿੰਦੀ ਮੰਮੀ 1000 1500 ਤੋਂ ਘੱਟ ਨੀ ਲਿਆਓ।
ਨਾ ਫਿਰ ਭੂਆ ਹੋਰੇ ਐ ਕਹਿਣ ਵੀ ਸੂਟ ਨੀ ਸੋਹਣਾ ਭਾਈ।
ਹਾਂ, ਨਹੀਂ ਉਹ ਨਿੰਦਣ ਵਿਚਾਰੀਆਂ, ਉਹਨਾਂ ਨੂੰ ਤਾਂ ਜਿਹੇ ਜਿਹੇ ਦੇ ਤੇ ਉਹੇ ਜਿਹੀ ਲੈ ਜਾਣਗੀਆਂ।
ਹਾਂ।
ਸੋਨੇ ਦੀਆਂ ਤਾਰਾਂ ਹੁੰਦੀਆਂ, ਪੇਕੇ ਤਾਂ ਹੱਸ ਕੇ ਬੁਲਾ ਲੈਣ। ਹੈਂ, ਇਹ ਆਇਆਂ ਨੂੰ ਹੱਸ ਕੇ ਤਾਂ ਬੁਲਾ ਲੈਂਦੀ ਐ।
ਹੂੰ।
ਹੁਣ ਜੇ ਕਿ ਉਹੀ ਗੱਲ, ਸੂਟ 2000 ਵਾਲਾ ਕੀ ਕਰੂ ਜੇ ਆਈਆਂ ਦਾ ਚਾਹ ਦਾ ਨਾਂ ਨਾ ਲਿਆ।
ਗੱਲ ਤਾਂ ਸਹੀ ਆ।
ਮੱਚ ਗਈ। ਹੈਂ, ਇਹ ਤਾਂ ਭੱਜੀ ਫਿਰਦੀ ਐ, ਐਵੇਂ ਆਖੀਏ।
ਹਾਂ। ਮਾਮਾ ਤਾਂ ਕਹਿੰਦਾ ਸੀ, ਕਹਿੰਦਾ ਸੂਟ ਲਿਆ ਤੇ ਚੱਕ ਕੇ, ਹਜੇ ਛੋਟੀ ਤਾਂ ਕੁੜੀ ਆ, ਕਹਿੰਦਾ ਪੈਂਟ ਸ਼ਰਟ ਲਿਆ। ਮੈਂ ਗਰਮੀ ਬਾਹਲੀ ਆ, ਸਿਆਲ ਚ ਚੰਗੀ ਲੱਗਦੀ ਆ ਪੈਂਟ ਸ਼ਰਟ ਵੀ।
ਪੈਂਟ ਸ਼ਰਟ ਨੀ ਤੇਰਾ ਡੈਡੀ ਪਾਉਣ ਦਿੰਦਾ ਹੈਗਾ। ਪੈਂਟ ਸ਼ਰਟ ਤਾਂ ਉਹ ਕਹਿ ਦਿੰਦਾ ਵੀ ਸੂਟ ਸੋਹਣਾ ਲੱਗਦਾ ਸਮਾਇਆ ਹੋਇਆ, ਪੈਂਟਾਂ ਸ਼ਰਟਾਂ ਨਹੀਂ ਸੋਹਣੀਆਂ ਲੱਗਦੀਆਂ।
ਐਂ ਤਾਂ ਕੀ ਹੁੰਦਾ। ਹੂੰ।
ਉਹ ਤਾਂ ਇੱਕ ਇੱਕ ਐਂ ਵੀ ਪਾ ਲੈਂਦੀਆਂ ਨੇਗੀਆਂ ਮਗਰ ਰੀਸ ਤੋਂ ਰੀਸ। ਮੈਨੂੰ ਤਾਂ ਆਪ ਨੀ ਚੰਗੀ ਲੱਗਦੀ ਪੈਂਟ ਸ਼ਰਟ।
ਹੂੰ।
ਹਾਂ।
ਅਸੀਂ ਨਾ ਰਾਤ ਨੂੰ ਹੱਥ ਨੇ ਕਹਿੰਦੇ ਵੀ ਭਾਈ ਅਸੀਂ ਤਾਂ ਕੰਮ ਕਰਦੇ ਜਾਂ ਬਾਹਰ ਗਲੀ 'ਚ ਖੇਡਦੇ ਹੈ, ਤੇ ਫਿਰ ਉਧਰੋਂ ਮਾਮਾ ਕਹਿੰਦਾ ਆਜੋ ਕੁਛ ਖਾ ਪੀ ਆਉਣੇ ਆ, ਜੇ ਉਹਨੂੰ ਪਤਾ ਲੱਗ ਜਾਂਦਾ ਕਲੇਸ਼ ਹੀ ਪਾਈ ਰੱਖਦੀ ਮਾਂ ਦੀ ਧੀ।
ਹਾਂ, ਤੇ ਉਹਦਾ ਦਿਮਾਗ ਨਾ ਥੋੜਾ ਜਿਹਾ ਛੋਟਾ ਹੈ, ਐਂ ਹੁੰਦਾ ਕਿਸੇ ਕਿਸੇ ਦਾ ਸੁਭਾਅ ਹੁੰਦਾ। ਚੱਲ ਕੋਈ ਨੀ ਭਾਈ, ਨਾਨਾ ਨਾਨੀ ਕਿੰਨਾ ਕੁ ਚਿਰ ਹੈ, ਆਖਰ ਨੂੰ ਤਾਂ ਮਾਮੇ ਮਾਮੀ ਨਾਲ ਹੀ ਵਰਤਣਾ ਹੈ।
ਅੱਜ ਲੇਟ ਵਾਲਾ ਹੋਊਗਾ, ਸਮਾਨ ਪਾ ਰੱਖਿਆ, ਜੇ ਮੇਰੀ ਨਾਨੀ ਪੋਚਾ ਲਾਉਂਦੀ ਗਾਹ ਪਾ ਦਿੰਦੀ ਲੈ ਕੇ ਲਿਬੜੇ ਪੈਰ।
ਹਾਂ, ਉਹ ਜਾਣ ਕੇ ਵੀ ਕਵੇਲਾ ਕਰਾ ਦਿਆਂ।
ਤੇ ਫੇਰ ਮੈਂ ਲਾਉਣ ਲੱਗ ਗਈ, ਮੇਰੇ ਵਾਰੀ ਵੀ ਆ ਕੇ ਐਂ ਕਰਨ ਲੱਗੀ, ਮੈਂ ਤਾਂ ਝਾੜੂ ਉਹ ਮਾਰਿਆ ਪੋਚਾ ਜਿਹਾ ਪੈਰਾਂ 'ਚ ਮੁੜ ਕੇ।
ਅੱਛਾ।